ਭਾਜੀ, ਹੁਣ ਦਓ ਸਾਨੂੰ ਛੁੱਟੀਆਂ ਤੁਸੀਂ।
ਉਹ ਕੋਈ ਗੱਲ ਨਹੀਂ, ਆ ਜਾਣਾ ਮੰਮੀ ਹੁਣਾਂ ਨੇ, ਮੈਂ ਫੋਨ ਕੀਤਾ ਵਾ ਤੇ ਤੁਰ ਪਏ ਆ।
ਉਹ ਇਹੋ ਹੀ ਤੇ ਚੱਕਰ ਤੁਸੀਂ ਰਾਤ ਦਾ ਸਾਨੂੰ ਪਾਇਆ ਵਾ। ਰਾਤ ਤੁਸੀਂ ਕਿਹਾ ਵੀ ਆ ਜਾਣਾ ਆ ਜਾਣਾ ਤੇ ਅਸੀਂ ਰਾਤ ਰਹਿ ਪਏ ਆ। ਹੁਣ 9 ਦੇ 10 ਵੱਜ ਗਏ ਆ ਤੇ ਹਾਲੇ ਤੱਕ ਨਹੀਂ ਵੜੇ ਉਹ। ਉਹਨਾਂ ਨੇ ਸ਼ਾਮਾਂ ਨੂੰ ਆਉਣਾ ਵਾ।
ਉਹ ਨਹੀਂ ਨਹੀਂ, ਸ਼ਾਮਾਂ ਨੂੰ ਨਾ ਡੈਡੀ ਨੂੰ ਪਤਾ ਵਾ ਕੰਮ ਧੰਦੇ ਦੇ ਦੇਣਾ ਵਾ। ਉਹਦੇ ਮਜਬੂਰੀ ਸੀ ਜਿਹੜਾ ਰਾਤ ਰਹਿ ਪਈ ਆ। ਪਹਿਲਾਂ ਚਲ ਗਏ ਮਾਸੀ ਕੋ, ਮੁੜ ਕੇ ਨਾਨੀ ਬਿਮਾਰ ਸੀ, ਉਹ ਉੱਥੇ ਆਂਦੇ ਸੀ ਆ ਜਾਣਾ, ਉਹਦੇ ਮਾਮੇ ਨੇ ਫਿਰ ਆਉਣ ਨਹੀਂ ਦਿੱਤਾ। ਮਾਮਾ ਦਾ ਮਹਾ ਮਹਾ ਭਾਈਆ ਤੇਰਾ ਟਾਈਮ ਲੱਗਾ, ਤੂੰ ਰਾਤ ਰਹਿ ਕੇ ਜਾ।
ਤੇ ਸਾਨੂੰ ਜਾਣ ਦਿਓ, ਅਸੀਂ ਵੀ ਕੰਮ ਕਾਰ ਵਾਲੇ ਆ, ਘਰੇ ਕੋਈ ਕੰਮ ਕਰੀਏ ਚੱਲ ਕੇ।
ਝੋਨਾ ਸਾਂਢੂਆ ਤੇਰਾ ਲੱਗ ਗਿਆ, ਤੂੰ ਚਿੱਟਾ ਵੇਲਾ, ਹੁਣ ਨਹਿ ਤੁਰੀ ਪੈਂਦੀ ਆ।
ਉਹ ਹੈ ਤੇ ਉਹ ਕੰਮ ਹੈਗੇ, ਪਰ ਮੈਂ ਵੀ ਦਵਾਈ ਦਾਰੂ ਕੋ ਕਈ ਕੰਮ ਝੋਨੇ ਨੂੰ ਹੁੰਦੇ ਆ, ਫਟੇਰਾ ਪਾਉਣ ਵਾਲੀ ਉਹ ਪਾਵਾਂ ਜਾ ਕੇ, ਕੋਨਾ ਕੋ ਤੇ ਕਰਾਂ ਝੋਨੇ ਨੂੰ।
ਤੁਸੀਂ ਫਟੇਰਾ ਪੈਂਦੀ ਸੱਟੇ ਪਾ ਦੇਣੀ ਆ?
ਨਹੀਂ ਹੋਰ ਪੈਣ ਦੇ ਸਾਡੀ ਪਵੇ ਸਗੋਂ ਚੰਗਾ ਰਹਿੰਦਾ ਵਾ ਕਿ।
ਨਹੀਂ ਨਹੀਂ, ਸਾਡੇ ਇੱਥੇ ਤੀਜੇ ਪੋਰੇ ਨਾਲ ਪਾਉਂਦੇ ਆ।
ਨਹੀਂ ਨਹੀਂ, ਟਾਈਮ ਸਿਰ ਪਈ ਹੋਵੇ ਸਗੋਂ, ਹੁਣੇ ਸੁੰਡੀ ਲੱਗਣੀ ਝੋਨੇ ਨੂੰ ਥੱਲਿਓ।
ਉਹ ਨਹੀਂ, ਫੇਰ ਸਾਡੇ ਇੱਥੇ ਮਾਲਕ ਦੀ ਕਿਰਪਾ ਹੀ ਉਹ। ਸਾਡੇ ਤੀਜਾ ਪੋਰਾ ਪਾਉਂਦੇ ਨਾ, ਕਈ ਉਦੋਂ ਪਾਉਂਦੇ, ਕਈ ਤੇ ਪਾਉਂਦੇ ਹੀ ਨਹੀਂਗੇ।
ਉਹਨਾਂ ਨੇ ਪਹਿਲੇ ਸਿਰੇ ਪੜਦੀ ਆ, ਸਟਾਰਟਿੰਗ ਤੋਂ ਹੀ ਕੰਮ ਖਤਮ, ਫਿਰ ਗਾਂਹ ਦੀ ਗਾਂਹ ਤੁਰੇ ਫਿਰਦਾ, ਮੁੜ ਕੇ ਕੋਈ ਗੱਲ ਨਹੀਂ, ਯੂਰੀਆ ਪਾਉਂਦੇ ਫਿਰਦਾ ਬਚ ਮੁੜ ਕੇ ਫਿਰ।
ਅੱਛਾ। ਉਹ ਮੈਂ ਤੇ ਸਗੋਂ ਆਪ ਡੀਕਦੇ ਕਿ ਮੰਮੀ ਨਹੀਂ ਆਉਂਦੇ, ਤੇਰੇ ਲਾਗੇ ਬਹਿੰਦੇ, ਤੇ ਮੈਂ ਕਮਾਦ 'ਚ ਪਾਣੀ ਛੱਡਿਆ ਸੀ ਨਿੱਕੇ 'ਚ।
ਹਾਂ।
ਉਹ ਤਾਜ਼ਾ ਲੱਗਾ ਸੀ, ਉਹ ਤੇ ਮੈਂ ਪਾਉਣੀ ਸੀ ਆ ਦਵਾਈਆਂ ਦੂਈਆਂ ਰਲਾ ਕੇ, ਇੱਕ ਅੱਖ ਵਾਲੀ ਤੇ ਦੂਜੀ ਅਲਟਰਾਜਨ, ਆੜੀ ਸੁੰਡੀ ਸਾਂਡੀ ਨਾ ਪਵੇ।
ਹਾਂ ਹਾਂ। ਆਹੋ।
ਤੇ ਮੈਨੂੰ ਜ਼ਿਆਦਾ ਧੁੱਪ ਵਾਹਵਾ ਹੀ ਚੜ ਜਾਣੀ ਹੈ, ਮੈਨੂੰ ਜ਼ਿਆਦਾ ਦੁਪਹਿਰ ਮਾਰੀ ਕਰਨੀ ਪੈਣੀ ਅੱਜ।
ਦੁਪਹਿਰੇ ਨਾ ਦਵਾਈ ਪਾਇਓ ਭਾਈ।
ਜਿਵੇਂ ਦੁਪਹਿਰੇ ਕੀ ਹੁੰਦਾ?
ਉਹ ਨਾ ਨਾ, ਦੁਪਹਿਰੇ ਤੁਸੀਂ ਜਿਹੜੀਆਂ ਦਵਾਈਆਂ ਦੱਸਦੇ ਇਹ ਤੇ ਨਿਰਾ ਜ਼ਹਿਰ ਵਾ, ਇਹ ਤੇ ਦੁਪਹਿਰੇ ਤੁਹਾਨੂੰ ਚੜ ਜਾਣੀ ਦਵਾਈ, ਮੁੜ ਕੇ ਫਿਰ ਕੀ ਕਰੋ ਦੱਸ।
ਉਹ ਮੈਨੂੰ ਨਹੀਂ ਚੜਦੀ, ਮੈਂ ਮੂੰਹ ਮਾ ਬੰਨ ਲੈਂਦਾ ਹੁੰਦਾ ਘੁੱਟ ਕੇ।
ਉਹ ਨਾ ਭਰਾ, ਇਦਾਂ ਨਾ ਕਰੀ ਐਵੇਂ। ਮੈਂ ਵੀ ਤੁਹਾਡੇ ਵਾਂਗੂ ਬਥੇਰੀਆਂ ਵਧੀਕੀਆਂ ਕਰਦਾ ਰਿਹਾ ਵਾਂ।
ਹਾਂ
ਇਦਾਂ ਹੀ ਕੋਈ ਗੱਲ ਨਹੀਂ, ਹੋਰ ਮੱਤੀ ਕਰ ਲੈਣੀ, ਕੋਈ ਚੱਕਰ ਨਹੀਂ ਹੈਗਾ।
ਹਾਂ
ਦੋ ਤਿੰਨ ਵਾਰੀ ਦਵਾਈ ਮੈਨੂੰ ਚੜੀ ਤੇ ਫਿਰ ਮੇਰੀ ਮੱਤ ਟਿਕਾਣੇ ਆਈ ਆ।
ਹਾਂ।
ਆਹੋ।
ਅਸੀਂ ਤੇ ਇਹ ਗੱਲ ਕਦੀ ਸੋਚੀ ਨਹੀਂ ਚੜਨ ਚੁਣਨ ਵਾਲੀ।
ਨਾ ਨਾ, ਸਮਝਿਆ ਕਰੋ ਥੋੜਾ ਜਿਹਾ ਤੁਸੀਂ।
ਹਾਂ, ਚੱਲ ਤੇਰੇ ਆਖੇ ਅੱਜ ਲੱਗ ਜਾਂਦੇ, ਉਹ ਤਾਂ ਮੈਂ ਕਦੀ ਮੰਨੀ ਤੇ ਨਹੀਂ ਕਿਸੇ ਦੀ।
ਸ਼ਾਮਾਂ ਨੂੰ 5-6 ਵਜੇ ਨਾਲ ਰਮਾਨ ਨਾਲ ਜਦੋਂ ਠੰਡਾ ਹੋ ਜਾਏ ਨਾ, ਉਦੋਂ ਪਾਇਓ ਦਵਾਈ ਤੁਸੀਂ, ਕੋਈ ਗੱਲ ਨਹੀਂ ਆ।
ਠੀਕ ਹੈ, ਚੱਲ ਸ਼ਾਮਾਂ ਨੂੰ ਪਾ ਲਾਂਗੇ।
ਆਹੋ।
ਭੈਣ, ਬੰਦੇ ਮੇਰੇ ਨੇ ਕਾਹਲੇ ਪੈ ਜਾਣਾ ਈ ਓ। ਤੇ ਮੈਨੂੰ ਤੇ ਹੁਣ ਨੇਸਤੀ ਪੈ ਗਈ, ਨੀਂਦ ਆਉਣ ਡਈ ਆ। ਖਵਾਲ ਖਵਾਲ ਕੇ ਤੂੰ ਤੇ ਢਿੱਡ ਮੇਰਾ ਭਰ ਛੜਿਆ, ਮੈਂ ਤਾਂ ਦੋ ਲਾਂਘਾਂ ਨੀ ਪੁੱਟੀਆਂ ਜਾਣ ਡਈਆਂ।
ਹਾਏ ਹਾਏ, ਨੀ ਤੂੰ ਤੇ ਅੰਨੀ ਹੋਈ ਫਿਰਨ ਡਈ ਆ। ਮੈਂ ਤੇ ਸੋਚਿਆ ਸੀ ਚੰਗਾ ਚੋਖਾ ਖਵਾਲ ਕੇ ਤੇ ਐਨਰਜੀ ਆ ਜਾਊਗੀ ਤੇ ਮੇਰੇ ਨਾਲ ਘੜੀ ਗੱਲਾਂ ਬਾਤਾਂ ਕਰੂਗੀ। ਤੂੰ ਤੇ ਉਸੇ ਵੇਲੇ ਲੇਟੇ ਮਾਰਨ ਲੱਗ ਪਈ ਆ। ਭੈਣ ਕੋ ਆਈ ਆ ਕਿ ਹੋਰ ਕਿਤੇ ਗਈ ਆ, ਦੱਸ?
ਨੀ ਲੇਟੇ ਕੀ ਮਾਰਨੇ ਆ, ਮੇਰੇ ਤੇ ਆਪ ਟੱਬਰ ਤੈਨੂੰ ਦੱਸਿਆ ਕੰਜੂਸ ਬੜਾ, ਸਾਰਾ ਦੁੱਧ ਦੋਧੀ ਨੂੰ ਹੂੰਜ ਕੂਚ ਕੇ ਪਾ ਛੱਡਦੇ ਆ। ਆ ਤੇਰੇ ਪਨੀਰ ਦੇ ਕੋਫਤੇ ਖਾ ਕੇ ਨਾ ਇੱਕ ਤੇ ਸਵਾਦ ਬੜੇ ਬਣਾਏ, ਪਤਾ ਨਹੀਂ ਤੇਰੇ ਹੱਥਾਂ 'ਚ ਕਿਹੜਾ ਭੈਣੇ ਜਾਦੂ ਆ। ਮੈਂ ਤੇ ਜਿੱਥੇ ਖਾਣੀਆਂ ਸੀ ਤਿੰਨ ਪੂੜੀਆਂ, ਮੈਂ ਤੇ ਪੰਜ ਛੇ ਖਾਧੀਆਂ ਹੀ ਆ।
ਤੂੰ ਤੇ ਕਹਿ ਦਿੱਤਾ ਵਾ ਮੇਰੇ ਹੱਥਾਂ 'ਚ ਜਾਦੂ ਆ। ਆ ਮੇਰੀ ਸੱਸ ਨੂੰ ਪੁੱਛ ਕੇ ਵੇਖ ਲਈ ਜਾਦੂ ਆ ਕਿ ਕੀ ਆ। ਉਹ ਭੈਣਾਂ ਹੀ ਸਿਫਤਾਂ ਕਰਦੀਆਂ ਹੁੰਦੀਆਂ ਵਾ। ਨਾਲੇ ਤੂੰ ਖਾ ਕੇ ਪੰਜ ਛੇ ਪੂੜੀਆਂ ਤੇ ਇੱਥੇ ਲੇਟੇ ਮਾਰ ਮਾਰ ਕੇ ਨੀਂਦ ਕਿਉਂ ਪੂਰੀ ਕਰ ਜਾਣੀ ਆ, ਦੱਸ? ਇੱਥੇ ਤੂੰ ਦੋ ਚਾਰ ਗੱਲਾਂ ਮਾਰ ਲਾ, ਘਰ ਜਾ ਕੇ ਨੀਂਦ ਪੂਰੀ ਕਰ ਲਈ।
ਨੀ ਭਾਈਆ ਤੇ ਆਂਦਾ ਮੇਰੀ ਮਾਂ ਨੂੰ ਮਿਲੇ ਤੋਂ ਬਗੈਰ ਜਾਓ ਹੀ ਨਾ।
ਤੇ ਕੀ ਕਰੀਏ ਫਿਰ, ਜੇ ਉਹਦੀ ਨਾ ਮੰਨੀ ਤੇ ਆਖਣਾ ਆਪਸ ਭੈਣਾਂ ਭੈਣਾਂ ਦੋਵੇਂ ਜਿਹੜੀ ਮਰਜ਼ੀ ਰਾਇ ਰਲਾ ਲੈਂਦੀਆਂ, ਤੇ ਆਖਿਆਂ ਤੇ ਭਾਰਾਂ ਤੇ ਪੈਣ ਡੇ, ਮੈਂ ਤੇ ਤਾਂ ਰੁਕ ਗਈ।
ਮੈਂ ਤੈਨੂੰ ਤਾਂ ਹੀ ਅੰਦਰ ਲੰਮੀ ਪਾਇਆ, ਭਾਜੀ ਬਹੁਤ ਕਾਹਲਾ ਪਿਆ ਵਾ, ਚੱਲੀਏ ਚੱਲੀਏ ਚੱਲੀਏ। ਜਦੋਂ ਹੁਣ ਮੰਮੀ ਹੁਣੀ ਆਉਣਗੇ ਨਾ, ਉਹਨਾਂ ਨੂੰ ਮਿਲ ਕੇ ਹੀ ਜਾਇਓ। ਉਹਨਾਂ ਨੇ ਕਹਿਣਾ ਵਾ, ਮੇਰੇ ਆਉਣ ਤੋਂ ਪਹਿਲਾਂ ਹੀ ਤੋਰ ਦਿੱਤੇ, ਪਤਾ ਨਹੀਂ ਕੀ ਖਵਾਉਂਦੀ ਰਹੀ ਉਹਨਾਂ ਨੂੰ ਅੰਦਰ ਖਾਤੇ।
ਨਹੀਂ ਨਹੀਂ, ਮਿਲ ਕੇ ਹੀ ਜਾਵਾਂਗੇ। ਤੇਰੀ ਸੱਸ ਤੇ ਭੈਣਾ ਅੱਗੇ ਉਹ ਗੱਲ ਸ਼ੱਕੀ ਵੀ ਬੜੀ ਆ, ਉਹਨੇ ਆਖਣਾ ਪਤਾ ਨਹੀਂ ਭੈਣ ਆਈ ਸੀ ਗੱਡੀ ਤੇ, ਤੇ ਕੀ ਕੀ ਗੱਡੀ 'ਚ ਭਰ ਕੇ ਲੈ ਗਈ ਹੋਣੀ, ਕੀ ਦੇਤਾ ਹੋਣਾ ਐਦਾਂ ਦੀ।
ਮੇਰੀ ਸੁਣ ਗੱਲ ਗੁਰਮੀਤ, ਦੇਣ ਦਾ ਕੋਈ ਡਰ ਹੁੰਦਾ ਭੈਣ ਭਰਾਵਾਂ ਨੂੰ? ਫੇਰ ਕੀ ਆ, ਏਦਾਂ ਦੀਆਂ ਹੀ ਮੇਰੀ ਆਪਣੀਆਂ ਨਣਾਨਾਂ ਹੁੰਦੀਆਂ ਤੇ ਏਦਾਂ ਦੀਆਂ ਭੈਣਾਂ ਹੁੰਦੀਆਂ ਵਾ, ਪਰ ਫਿਰ ਵੀ ਭੈਣਾਂ ਨੂੰ ਪਤਾ ਨਹੀਂ ਕਿਉਂ ਮਾੜਾ ਸਮਝਦੇ ਆ।
ਦੇਣ ਦਾ ਡਰ।
ਜੇ ਇੱਕ ਅੱਧਾ ਮੈਨੂੰ ਸੂਟ ਨਾ ਆਉਂਦਾ ਹੋਊਗਾ, ਮੈਂ ਇੱਕ ਅੱਧੀ ਵਾਰ ਪਾਇਆ ਹੋਊਗਾ, ਤੇ ਭੈਣਾਂ ਨੂੰ ਦੇਣਾ, ਬਾਹਰ ਕਿਸੇ ਨੂੰ ਦਿੱਤਾ ਜਾਂਦਾ?
ਨਹੀਂ ਭੈਣ।
ਮੈਂ ਕਿਹਾ ਪਾ ਦੇ ਲੀੜੇ।
ਨਾ ਨਾ, ਕਿਸੇ ਨੂੰ ਨਹੀਂ ਦਿੱਤੇ ਜਾਂਦੇ। ਮੇਰੀ ਸੁਣ ਗੱਲ ਨੀ ਭੈਣਾ, ਇਹ ਚੱਲਦੀ ਰੀਤ ਆਈ ਆ। ਪਤਾ ਨਹੀਂ ਕਿਉਂ ਨੂੰਹ ਧੀ ਨੂੰ ਹੀ ਕਿਉਂ ਬਗਾਨੀ ਸਮਝਿਆ ਜਾਂਦਾ। ਉਹਦੇ ਭੈਣ ਭਰਾ ਆਉਣ ਤਾਂ ਵੀ ਮੱਥੇ ਵੱਟ ਪੈਂਦਾ, ਆਪਦੇ ਆਉਣ ਤੇ ਉਦੋਂ ਹੁਕਮ ਚਲਾਉਣਾ ਵਾ ਵੀ ਸਾਡੇ ਆਏ ਆ। ਪਤਾ ਨਹੀਂ ਮੈਨੂੰ ਤੇ ਅੱਜ ਤੱਕ ਇਹ ਜੱਗ ਦੀ ਰੀਤ ਦੀ ਸਮਝ ਹੀ ਨਹੀਂ ਦੀਦੀ ਆਈ ਵੀ ਇਹ ਕੀ ਰੀਤ ਹੋਈ ਰੱਬ ਨੇ ਚਲਾਈ।
ਸ਼ੁਰੂ ਤੋਂ ਰੱਬ ਨੇ ਨਹੀਂ ਚਲਾਈ, ਬੰਦਿਆਂ ਨੇ ਚਲਾਈ ਆ। ਸ਼ੁਰੂ ਤੋਂ ਉਹ ਕੰਮ ਚੱਲਦਾ ਆਉਣ ਡਿਆ, ਹੁਣ ਬੂਟੇ ਤੇ ਬੂਟਾ ਲੱਗਣਾ ਹੀ ਆ ਫਿਰ।
ਲੱਗਣਾ ਹੀ ਆ, ਉਹ ਗੱਲ ਇੱਕ ਦੂਜੇ ਦੀ ਸੁਣ ਕੇ।
ਹਾਂ।
ਪ੍ਰਾਹੁਣੇ ਲੱਗਦੇ ਜੇ ਇੱਥੇ ਹੀ ਉਹ।
ਹਾਏ, ਗਏ ਨਹੀਂ ਅਜੇ?
ਮੈਂ ਗੱਡੀ ਤੇ ਤਾਂ ਕਰਕੇ ਲਾਈ ਆ ਤੇ ਗੱਡੀ ਵਿਖਾਲਣ ਆਏ ਆ।
ਤੁਸੀਂ ਤਾਂ ਹੀ ਕਹੀ ਜਾਂਦੇ ਛੇਤੀ ਤੁਰ ਛੇਤੀ ਤੁਰ, ਮੈਂ ਤਾਂ ਤਾਈਓ ਨਹੀਂ ਤੁਰਦੀ।
ਕਿਉਂ?
ਮੈਂ ਉਹ ਚਲੇ ਜਾਣ ਤੇ ਫੇਰ ਜਾਵਾਂਗੇ।
ਤੇ ਹੁਣ ਜਦੋਂ ਮੁੰਡੇ ਨੇ ਫੋਨ ਕੀਤਾ ਫਿਰ ਤੇ ਆਉਣਾ ਹੀ ਪੈਣਾ ਸੀ।
ਤਾਂ ਹੀ ਤੇ ਆ ਗਏ ਆ। ਨਹੀਂ, ਇਹ ਗੱਡੀ ਲੈ ਕੇ ਆਏ ਵੇ, ਗੱਡੀ ਵਿਖਾਲਦੇ ਫਿਰਦੇ ਆ।
ਹੈਂ।
ਤੇ ਗੱਡੀ ਲਿਆਏ ਤੇ ਭਲਾ ਵੇਖ ਲਓ ਡੱਬਾ ਡੁੱਬਾ ਵੀ ਕੋਈ ਲਿਆਏ ਹੋਣੇ ਚੱਜ ਦਾ।
ਤੇ ਲਿਆਈ ਹੋਣਗੇ, ਗਾਂਹ ਜਾ ਕੇ ਵੇਖ ਲੈ ਕਿ ਇੱਥੇ ਹੀ ਤੂੰ ਗੱਲਾਂ ਕਰੀ ਜਾਣੀਆਂ।
ਅੱਛਾ, ਗੱਲਾਂ ਨਹੀਂ ਮੈਂ ਕਰਦੀ, ਡੱਬਾ ਕਾਹਨੂੰ ਹੋਰ ਵੀ ਕੁਛ।
ਹਾਂ।
ਉਹ ਤੇ ਇੰਨੀ ਕੰਜੂਸਣੀ ਆ ਨਾ ਉਹਦੀ ਸੱਸ ਗੁਰਮੀਤ ਦੀ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ।
ਕੌਣ?
ਤੇ ਇੱਥੇ ਆਣ ਕੇ ਇਹਨਾਂ ਨੇ ਲਟਾ ਪਟਾ ਦਿੱਤਾ ਨਾ ਸਭ ਕੁਛ ਸਾਡੀ ਨੂੰਹ ਨੇ।
ਨਹੀਂ, ਲਟਾ ਪਟਾ ਕੀ ਗੱਲ, ਉਹਦੇ ਛੱਟਾਂ ਭਰ ਭਰ ਕੇ ਗੱਡੀ 'ਚ ਰੱਖਦੀਆਂ ਵਾ।
ਹਾਏ ਹਾਏ, ਕਿਤੇ ਇੰਨਾ ਖਾਣ ਪੀਣ ਵਾ ਇਹਦਾ ਬੁੱਢੀ ਦਾ, ਗੁਰਮੀਤ ਦਾ। ਆਪਣੇ ਘਰੋਂ ਤਾਂ ਕੁਛ ਮਿਲਦਾ ਨਹੀਂ, ਰਿਸ਼ਤੇਦਾਰਾਂ ਦੇ ਜਾਂਦੀ ਉੱਥੇ ਮੰਗ ਮੰਗ ਕੇ ਚੀਜ਼ਾਂ, ਆਹ ਵੀ ਬਣਾ ਦਿਓ, ਆਹ ਵੀ ਬਣਾ ਦਿਓ, ਅਗਲਿਆਂ ਦਾ ਕਚੁੰਬਰ ਕੱਢ ਆਉਂਦੀ ਆ। ਇਹ ਜਦੋਂ ਆਪਣੀ ਦੂਜੀ ਭੈਣ ਕੋ ਗਈ ਸੀ ਨਾ, ਉਹਦੀ ਸੱਸ ਮੈਨੂੰ ਮਿਲ ਪਈ, ਏਦਾਂ ਗੱਲਾਂ ਚੱਲ ਪਈਆਂ। ਤੇ ਮੈਂ ਕਿਹਾ ਆਈ ਸੀ ਗੁਰਮੀਤ ਸਾਡੇ ਕੋ? ਆਂਦੀ ਆਈ ਸੀ ਭੈਣਾ ਸਾਡੇ ਕੋ, ਛੱਡ ਗੱਲ। ਆਂਦੀ ਸਾਡਾ ਤੇ ਕਿਤੇ, ਆਂਦੀ ਕਿਤੇ ਭਾਂਡੇ 'ਚ ਦੁੱਧ ਨਹੀਂ। ਤੇ ਕਿਤੇ ਆਂਦੀ ਇਹਨਾਂ ਨੇ ਕਦੀ ਆਖਣ ਸੇਵੀਆਂ, ਕਦੀ ਜਰਦਾ, ਕਦੀ ਕੋ। ਆਂਦੀ 2 ਦਿਨ ਰਹਿਣਾ ਸਾਨੂੰ ਭਾਰੀ ਕਰਤਾ।
Raghbir ਦਾ ਆ ਗਿਆ ਫੇਰ।
Raghbir ਦਾ ਫੋਨ ਆ ਗਿਆ, ਮੈਂ ਕੱਟ ਦੇਣ ਲੱਗੀ।
ਆ ਜਾ ਉਹਨੇ ਕਹਿਣਾ ਵੀ ਖਰੇ ਆਈ ਤੁਰੇ ਨਹੀਂ ਗਏ।
ਨਹੀਂ ਤੁਰੇ ਨਹੀਂ ਗਏ, ਓਦਾਂ ਮੇਰੀ ਗੱਲ ਸੁਣ ਲਓ।
ਹਾਂ।
ਆਪਾਂ ਜੇ ਕੋਈ ਸਾਨੂੰ ਆਖਣਗੇ ਨਾ ਚਾਹ ਚੂ ਬਣਾਈਏ, ਅਸੀਂ ਆਖਣਾ ਅਸੀਂ ਨਹੀਂ ਪੀਣੀ।
ਕਿਉਂ? ਅਸੀਂ ਕਿਉਂ ਨਹੀਂ ਪੀਣੀ?
ਉਹਨਾਂ ਲਈ ਫੇਰ ਬਣਾਉਣੀ ਪੈਣੀ ਆ।
ਤੇ ਫਿਰ ਕੀ ਬਣਾਉਣੀ ਪੈਣੀ?
ਉਹ ਸਾਨੂੰ ਉਡੀਕਣਗੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਉਹ ਆਪਣੇ ਘਰ ਨੂੰ ਜਾਣ, ਮਗਰੋਂ ਬਣਾ ਕੇ ਪੀਵਾਂਗੇ ਘੁੱਟ।
ਤੇ ਜੇ ਉਹ ਵੀ ਘੁੱਟ ਪੀ ਲੈਣਗੇ ਤਾਂ ਕੀ ਹੋਊਗੀ?
ਹਾਏ ਰੱਬਾ, ਉਹਨਾਂ ਨੇ ਤੇ ਅੱਗੇ ਰਾਤ ਦਾ ਕੁਛ ਛੱਡਿਆ ਨਹੀਂ ਹੋਣਾ ਇੱਥੇ ਖਾਣ ਵਾਲਾ।
ਇੱਥੇ ਗੱਲਾਂ ਕਰੀ ਜਾਣੀ, ਭਰੇ ਦਰਿਆ ਚੋਂ ਚਿੜੀ ਪਾਣੀ ਪੀ ਜੂ ਤਾਂ ਵੀ ਕੋਈ ਗੱਲ ਨਹੀਂ ਹੁੰਦਾ।
ਚੰਗਾ, ਉਹ ਚਿੜੀ ਆ, ਉਹ ਤੇ ਹਾਥੀ ਆ, ਉਹ ਤੇ ਇੰਨੇ ਲੀਟਰਾਂ ਨਾਲ ਪੀ ਲੂਗੇ ਤੇ ਤਾਂ ਵੀ ਨਹੀਂ ਕੱਖ ਬਣਨਾ ਉਹਨੂੰ।
ਰੌਲਾ ਤੇ ਇੰਨਾ ਪਾਇਆ ਸੀ ਬੂਹੇ ਗਾੜੀਓਂ ਵੀ ਛੇਤੀ ਗਾਂਹ ਤੁਰ, ਛੇਤੀ ਗਾਂਹ ਤੁਰ। ਇੱਧਰ ਵੇਖੋ, ਸੌਖੇ ਆਉਣੇ ਜਾਂਦੇ ਆ? 400-400 ਰੁਪਈਆ ਮੰਜੇ ਦੀ ਉਣਾਈ ਆ। ਤੇ ਪਹਿਲੀ ਗੱਲ ਕੋਈ ਉਣਨ ਨਹੀਂ ਆਉਂਦਾ। ਅਗਲੀਆਂ ਆਂਹਦੀਆਂ ਸਾਡੇ ਘਰ ਛੱਡ ਜੋ, ਜਦੋਂ ਟਾਈਮ ਲੱਗੂਗਾ ਉਣ ਦਾਂਗੇ, ਮੁੜ ਕੇ ਚੁੱਕ ਕੇ ਲੈ ਕੇ ਜਾਇਓ। ਨਾਲੇ ਤੇ ਲੈ ਕੇ ਜਾਇਓ, ਨਾਲੇ ਪੈਸੇ ਦਿਓ, ਨਾਲੇ ਚੁੱਕ ਕੇ ਲਿਆਇਓ। ਆ ਮੰਜਾ ਸੜ ਗਿਆ ਧੁੱਪੇ ਪ੍ਰਾਹੁਣਿਆਂ ਦੇ ਚਾਅ ਦੇ ਵਿੱਚ। ਪ੍ਰਾਹੁਣਿਆਂ ਨੇ ਰੋਟੀਆਂ ਖਾ ਕੇ ਘਰ ਨੂੰ ਚਲ ਜਾਣਾ, ਮੰਜੇ ਤੇ ਨਹੀਂ ਤੁਹਾਨੂੰ ਬਣਾ ਕੇ ਦੇ ਕੇ ਜਾਣੇ। ਆਹ ਕਰਤੂਤ ਈ ਓ ਬਲਜੀਤ ਦੀ।
ਚੁੱਪ ਕਰ, ਇੰਨਾ ਰੌਲਾ ਕਿਉਂ ਪਾਇਆ? ਅੰਦਰ ਪ੍ਰਾਹੁਣੇ ਸੁਣਨ ਡਏ ਆ।
ਪ੍ਰਾਹੁਣੇ ਵੜੇ ਏਸੀ ਵਾਲੇ ਅੰਦਰ, ਪ੍ਰਾਹੁਣੇ ਗਾੜੀ ਇੱਥੇ ਨਹੀਂ ਗੇ ਹੈਗੇ।
ਚਲੋ ਫੜੋ।
ਆ ਫੜੋ।
ਕੀ?
ਆਹੋ ਥਾਲੀ ਤੇ ਮੈਂ ਮੰਜਾ
ਤੂੰ ਫੜ। ਮੁੜ ਕੇ ਚੁੱਕ ਪਵਾ ਕੇ ਬਹਿ ਗਈ, ਮੁੜ ਕੇ ਫਿਰ ਮੈਨੂੰ ਲੈ ਜਾ ਡਾਕਟਰ ਦੇ।
ਮੈਂ ਨਹੀਂ ਜਾਂਦੀ।
ਡਾਕਟਰ ਦੇ, ਫੜ।
ਮੈਂ ਚੁੱਕ ਲੂੰਗੀ ਆਪੇ ਹੀ।
ਆਪੇ ਚੁੱਕ ਲੂੰਗੀ, ਚੁੱਕਿਆ ਵੀ ਨਹੀਂ ਗਿਆ ਤੇ ਰੌਲਾ ਹੀ ਪਾ ਲਿਆ ਪਹਿਲਾਂ।
ਤੇ ਰੌਲਾ ਪਾਵਾਂ ਨਾ, ਕੀ ਕਰਾਂ ਹੋਰ ਮੈਂ? ਹੁਣ ਸ਼ੀਸ਼ਾ ਨਾ ਤੋੜ ਦਿਓ।
ਤੇ ਤੂੰ ਖਲੋਤੀ ਧੁੱਪੇ ਆਰਤੀ ਡਈ ਤਾਰਨ, ਤੁਰ ਪਾ ਗਾਂਹ।
ਚਲੋ ਗਾੜੀ, ਤੇਰੇ ਮੁੰਡੇ ਦਾ ਸਾਂਢੂ ਆਇਆ।
ਤੇਰੇ ਮੁੰਡੇ, ਤੇਰਾ ਮੁੰਡਾ ਨਹੀਂਗਾ?
ਮੇਰਾ ਵੀ ਆ।
ਤੂੰ ਨਹੀਂ ਜੰਮਿਆ?
ਆਹੋ, ਹੋਰ ਤੂੰ ਜੰਮਿਆ?
ਭਾਜੀ, ਲੱਗਦਾ ਰੌਲਾ ਪੈਣ ਡਿਆ, ਮਾਸੜ ਮਾਸੀ ਆ ਗਏ ਆ ਬਾਹਰ।
ਤੈਨੂੰ ਪਤਾ ਹੀ ਧਮਕ ਪੈਂਦੀ ਹੈ ਪੂਰੀ ਹੁਣ। ਰੌਲਾ ਉਹ ਪਤਾ ਨਹੀਂ ਕੱਲ ਕਿੱਦਾਂ ਕੱਢੇ ਹੋਣੇ ਉੱਥੇ।
ਓ ਬੱਲੇ ਬੱਲੇ ਬੱਲੇ।
ਸਤਿ ਸ਼੍ਰੀ ਅਕਾਲ ਮਾਸੀ।
ਓ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ ਫਿਰ?
ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਪੁੱਤ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਨਹੀਂ, ਰੌਲਾ ਤੇ ਕੰਜਰਾ ਕਹਿਣ ਡਿਆ ਪੈਣ ਡਏ ਆ, ਪੈਣ ਡਿਆ ਵਾ। ਤੇ ਕੀ ਗੱਲ, ਮੰਜਾ ਤੇ ਬਾਹਰ ਸੜ ਗਿਆ ਵਾ, ਉਹ ਨਹੀਂ ਤੁਹਾਨੂੰ ਦਿਖਿਆ ਕਿਤੇ?
ਓ ਚੱਲ ਅੱਛਾ, ਚੁੱਪ ਕਰ ਐਵੇਂ ਕੀ। ਹੋਰ ਸੁਣਾ ਪੁੱਤ?
ਪ੍ਰਾਹੁਣੇ ਕਿਹੜੇ ਓਪਰੇ ਆ, ਪ੍ਰਾਹੁਣੇ ਵੀ ਆਪਣੇ ਹੀ ਆ।
ਉਹ ਰਾਜੀ ਬਾਜੀ ਪੁੱਛ ਲੈਣ ਦੇ।
ਰਾਜੀ ਬਾਜੀ, ਹੋਰ ਸੁਣਾਓ ਪੁੱਤ, ਠੀਕ ਠਾਕ ਵਾ?
ਹਾਂਜੀ ਹਾਂਜੀ ਮਾਸੀ, ਠੀਕ ਠਾਕ, ਰਾਜੀ ਬਾਜੀ।
ਮੈਂ ਨਾ ਮਸਾਂ ਹੀ ਕਿਤੇ ਰਾਹ ਆਇਆ ਤੁਹਾਨੂੰ ਤੇ।
ਬਸ ਮਾਸੀ ਜੀ, ਸਵੇਰ ਦਾ ਤੁਹਾਨੂੰ ਉਡੀਕਣ ਆ, ਪਹਿਲਾਂ ਰਾਤ ਦਾ ਸੀ ਵੀ ਚੱਲ ਰਾਤ ਨੂੰ ਆ ਜਾਣਾ, ਕੋਈ ਗੱਲ ਨਹੀਂ ਆ। ਹੁਣ ਸਵੇਰ ਦਾ ਉਡੀਕਣ ਆ, ਮੈਂ ਤੇ ਕਹਿੰਦਾ ਭਾਈ ਨੂੰ, ਮੈਂ ਕਿਹਾ ਮੈਨੂੰ ਜਾਣ ਦਿਓ, ਮਾਸੜ ਮਾਸੀ ਨੇ ਨਹੀਂ ਆਉਣਾ ਲੱਗਦਾ, ਉਹਨਾਂ ਨੇ ਵਾਂਢੇ ਕੱਢ ਕੇ ਆਉਣਾ ਸਾਰੇ।
ਅਸੀਂ ਤੇ ਪੁੱਤ ਬੜੇ ਦਿਨਾਂ ਦੇ ਤੁਹਾਨੂੰ ਉਡੀਕਣ ਡਏ ਸੀ। ਮੈਂ ਕਿਹਾ ਚੱਲ ਆਉਣਗੇ, ਨਿਆਣਿਆਂ ਨੂੰ ਲੈ ਕੇ ਘੁੰਮਣ ਫਿਰਨ ਜਾਵਾਂਗੇ ਕਿਤੇ।
ਨਹੀਂ, ਉਹ ਤੇ ਚਲੋ ਕੋਈ ਗੱਲ ਨਹੀਂ ਆ, ਸਾਡਾ ਵੀ ਟਾਈਮ ਨਹੀਂ ਲੱਗਾ, ਝੋਨਾ ਝਾਨਾ ਲਾਉਂਦੇ ਰਹੇ ਪਹਿਲਾਂ, ਤੇ ਹੁਣ ਵੇਹਲ ਹੋਇਆ ਸੀ ਮਾੜਾ ਜਿਹਾ, ਮੈਂ ਕਿਹਾ ਚੱਲ ਸੰਧੂ ਸਾਹਿਬ ਵੱਲੋਂ ਹੋਈ ਚੱਲ ਜਾ ਕੇ।
ਬੜਾ ਵਧੀਆ ਕੀਤਾ। ਤੇ ਗੁਰਮੀਤ ਕਿੱਥੇ ਆ?
ਉਹ ਮੰਮੀ ਅੰਦਰ ਵਾ।
ਬਲਜੀਤ ਵੀ?
ਆਹੋ, ਅੰਦਰ ਹੀ ਦੋਵੇਂ ਜਾਣੇ।
ਚੱਲ ਫਿਰ ਮੈਂ ਉੱਥੇ ਮਿਲਦੀ ਆ ਉਹਨਾਂ ਨੂੰ।
ਓਏ ਆ ਤੇ ਅਸੀਂ ਸਵੇਰ ਦੇ ਹੀ ਜਾਣਾ ਸੀ, ਜਿੱਥੇ ਗਏ ਉਹ ਵੀ ਨਹੀਂ ਉੱਠਣ ਦਿੰਦੇ। ਉਹ ਮਸਾਂ ਕਿਤੇ ਆਏ ਆ, ਉਹ ਮਸਾਂ ਹੀ ਕਿਤੇ ਆਏ ਆ।
ਆਹੋ,
ਉਹ ਡੈਡੀ ਡੈਡੀ ਮਸਾਂ ਮਸਾਂ ਤੇ ਸਹੁਰੇ ਜਾਂਦਾ ਵਾ।
ਤਾਂ ਕਰਕੇ।
ਆਹੋ, ਇਹ ਤੇ ਹੁੰਦਾ ਹੀ ਆ, ਟਾਈਮ ਤੇ ਮਸਾਂ ਲੱਗਦਾ ਹੀ ਫਿਰ। ਕੋਈ ਗੱਲ ਨਹੀਂ ਫਿਰ।
ਉਹ ਇਹਦਾ ਵੀ ਕਿਹੜਾ ਜੀ ਕਰਦਾ ਇਹਦੀ ਮਾਂ ਦਾ ਵੀ ਘਰੋਂ ਉੱਥੋਂ ਨਿਕਲਣ ਨੂੰ ਪੇਕਿਆਂ ਤੋਂ।
ਆਹੋ, ਤੇ ਹੈ ਹੀ ਆ।
ਹੈਂ? ਕਦੀ ਉਹ ਸਾਡੀ ਭੂਆ ਆਈ ਆ, ਕਦੀ ਕੋਈ ਆ ਨਿਆਣਾ ਆ ਜੇ, ਕਦੀ ਕੋਈ ਆ ਜੇ। ਤੇ ਭੂਆ ਸਾਡੇ ਲਈ ਕੀ ਲਿਆਈ ਆ? 10-10 ਦੇਈ ਜਾਂਦੀ ਕੱਢ ਕੱਢ ਕੇ, ਲੈ ਵੇ ਟੋਫੀਆਂ ਲੈ ਆਓ, ਲੈ ਵੇ ਡੱਫ ਲਾ ਤੂੰ ਵੀ ਠੰਡਾ। ਏਦਾਂ ਹੀ ਕਰੀ ਜਾਂਦੀ ਉੱਥੇ। ਮੈਂ ਕਿਹਾ ਚੱਲ ਠੀਕ ਆ।
ਪਰ ਤੁਸੀਂ ਤੇ ਨਜ਼ਾਰੇ ਲੁੱਟਿਆ, ਪਰ ਮੇਰੀ ਜਿਹੜੀ ਕੱਲ ਰੇਲ ਬਣੀ।
ਕਿਉਂ, ਕੀ ਹੋਇਆ ਪੁੱਤ?
ਉਹ ਸਾਰਾ ਖਾਲ ਕੱਢਿਆ, ਫਿਰ ਕਾਮੇ ਨੂੰ ਸੱਦਿਆ ਮੈਂ।
ਅੱਛਾ।
ਖਾਲ ਕਢਾ ਕੇ ਬੱਤੀ ਆਉਂਦੀ, ਫਿਰ ਮੈਂ ਕੱਦੂ ਕੀਤਾ, ਪ੍ਰਾਹੁਣੇ ਵਿਚਾਰੇ ਕਲਪ ਗਏ ਘਰ।
ਤੇ ਤੂੰ ਰਹਿਣ ਦਿੰਦਾ ਇੱਕ ਦਿਨ, ਤੂੰ ਪ੍ਰਾਹੁਣਿਆਂ ਲਾਗੇ ਬਹਿੰਦਾ।
ਤੇ ਇਹਨਾਂ ਕਿਹੜਾ ਫੋਨ ਕੀਤਾ ਵੀ ਅਚਾਨਕ ਹੀ ਆ ਗਏ।
ਅੱਛਾ, ਅੱਛਾ।
ਅਸੀਂ ਵੀ ਬੈਠੇ ਸੀ ਅਚਾਨਕ ਤੇ ਗੁਰਮੀਤ ਕਹਿੰਦੀ ਚੱਲ ਮੈਂ ਭੈਣ ਨਾਲ ਜਾਣਾ ਵਾ।
ਚੱਲ ਅੱਛਾ।
ਅਸੀਂ ਤੇ ਆਏ ਸੀ ਵੀ ਚੱਲ 2 ਘੰਟੇ ਮਿਲ ਆਉਣੇ ਜਾ ਕੇ।
ਹਾਂ।
ਉਹਨੇ ਇੰਨੀ ਤਿਆਰੀ ਕਰਕੇ ਆਈ ਵੀ ਘਰੋਂ ਚੋਰੀ ਮੇਰੇ ਤੋਂ ਕੱਪੜੇ ਬੈਗ 'ਚ ਪਾ ਲਿਆਈ, ਗੱਡੀ 'ਚ ਰੱਖ ਲਏ ਵੀ ਚੱਲ ਆਪਾਂ ਜਾ ਕੇ ਉੱਥੇ ਵੇਖ ਲਾਂਗੇ, ਜੇ ਰਾਤ ਰਹਿਣ ਦਾ ਮੌਕਾ ਮਿਲੂ ਤਾਂ ਰਹਿ ਲਾਂਗੇ।
ਨਹੀਂ, ਨਹੀਂ, ਕੋਈ ਨਹੀਂ, ਚੰਗਾ ਹੋ ਗਿਆ।
ਮੈਂ ਸ਼ਾਮਾਂ ਨੂੰ ਕਿਹਾ, ਮੈਂ ਕਿਹਾ ਚੱਲ ਚੱਲਦੇ ਆ ਘਰ ਨੂੰ, ਚੱਲ ਕੋਈ ਗੱਲ ਨਹੀਂ ਆ, ਹੁਣ ਰਹਿਣ ਦਿੰਦੇ ਆ, ਮਾਸੜ ਮਾਸੀ ਨਹੀਂ ਆਉਣਾ। ਆਂਦੀ ਨਹੀਂ ਕੋਈ ਨਹੀਂ, ਕੱਪੜੇ ਹੈਗੇ ਸਾਰਾ ਕੋਈ ਗੱਲ ਨਹੀਂ, ਮਿਲ ਕੇ ਹੀ ਜਾਵਾਂਗੇ, ਕੋਈ ਗੱਲ ਨਹੀਂ।
ਆ, ਮਿਲ ਕੇ ਹੀ ਜਾਵਾਂਗੇ।
ਮੈਂ ਤੇ
ਇਹ ਬੀਬੀਆਂ ਆਪਣੇ ਕੱਪੜੇ ਪਾ ਲਿਆਉਂਦੀਆਂ, ਬੰਦੇ ਦੇ ਭਾਵੇਂ ਰਹਿ ਜਾਣ ਤੇ ਰਹਿ ਜਾਣ।
ਮੈਂ ਤੇ ਡੈਡੀ ਨਹੀਂ ਸੀ ਕੱਦੂ ਕਰਨਾ, ਸ਼ਾਮੂ ਆਇਆ ਸੀ।
ਅੱਛਾ।
ਆਂਦਾ ਸਰਦਾਰ ਜੀ ਕੱਦੂ ਕਰ ਲਓ, ਅਸੀਂ ਤਿੰਨਾਂ ਦਿਨਾਂ ਨੂੰ ਚੱਲ ਜਾਣਾ ਵਾ।
ਅੱਛਾ, ਅੱਛਾ।
ਸਾਡੇ ਕੋਈ ਆਂਦਾ ਵਿਆਹ ਆ ਗਿਆ ਵਾ ਤੇ ਅਸੀਂ ਸਾਰੀ ਲੇਬਰ ਲੈ ਕੇ ਨਿਕਲ ਜਾਣਾ ਵਾ।
ਚੱਲ ਕੋਈ ਨਹੀਂ, ਚੱਲ ਵਧੀਆ।
ਫੇਰ ਮੈਂ ਨਿਬੇੜਤਾ ਕੰਮ।
ਚੱਲ ਜੋ ਵੀ ਹੋ ਗਿਆ ਠੀਕ ਹੋਇਆ।
ਪਾਣੀ ਲਿਆਵਾਂ?
ਨਹੀਂ ਬਸ, ਖਵਾ ਲਿਆ ਪਿਆ ਲਿਆ ਪ੍ਰਾਹੁਣੇ ਨੂੰ ਕੁਛ ਕੇ ਉਦਾਂ ਹੀ ਰੱਖੇ
ਉਹ ਤੇ ਫੇਰ ਕਾਹਲੇ ਸੀ, ਚੱਲੇ ਆ, ਰੋਟੀ ਪਾਣੀ ਖਾ ਲਿਆ ਸੀ।
ਅੱਛਾ, ਅੱਛਾ।
ਮੈਂ ਰੋਜ਼ ਫੋਨ ਕੀਤਾ, ਆ ਚੱਲੇ ਮੰਮੀ।
ਮੈਂ ਕਿਹਾ ਸੁੱਕੇ ਨਾ ਪ੍ਰਾਹੁਣੇ ਰਗੜਦੇ ਰਿਹੋ
ਨਹੀਂ, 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 ਸੁੱਕੇ ਕੋ ਰਗੜਦੇ।
ਸੇਵਾ ਬਹੁਤ ਕੀਤੀ ਹੈ।
ਚਲੋ ਚੰਗਾ, ਚੰਗਾ ਪੁੱਤ, ਏਦਾਂ ਹੀ ਆ ਕੇ ਹਰ ਇੱਕ ਨੂੰ ਚਾਅ ਹੁੰਦਾ।
ਨਹੀਂ, ਇਹੋ ਹੀ ਆ ਬਸ ਕਿ ਆਇਆ ਕਿ ਚੱਲ ਮਿਲ ਆਈਏ ਜਾ ਕੇ।
ਵਧੀਆ ਕੀਤਾ, ਵਧੀਆ।
ਲੈ ਨੀ, ਆ ਗਈ ਮਾਸੀ ਮਾਸੜ, ਹੁਣ ਅਸੀਂ ਵੀ ਜਾਣ ਵਾਲੇ ਬਣਾਂਗੇ।
ਲੱਗ ਗਿਆ ਨਾ ਪਤਾ, ਰੌਲਾ ਪੈਂਦਾ ਆਉਣ ਡਿਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਪੁੱਤ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਆਪਣੇ ਤੇ ਠੀਕ ਆ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ ਆ ਪੁੱਤ।
ਤੇ ਵਾਹਵਾ ਹੀ ਜੀ ਲਾ ਲਿਆ ਤੁਸੀਂ ਵਾਂਢੇ, ਹੈਂ?
ਬਸ ਤੁਹਾਨੂੰ ਹੀ ਡੀਕ ਡਾਕ ਕੇ ਕਿੰਨੇ ਦਿਨ ਹੋ ਗਏ ਡੀਕਦਿਆਂ ਨੂੰ ਵੀ ਆਉਣਾ ਵਾ, ਗੁਰਮੀਤ ਹੋਣਾਂ ਨੇ ਆਉਣਾ ਵਾ।
ਮਾਸੀ ਜੀ, ਬਸ ਯਕਦਮ ਹੀ ਸਾਡੀ ਤਿਆਰੀ ਬਣੀ ਤੇ ਮੈਂ ਕਿਹਾ ਹੋ ਆਈਏ, ਭੈਣ ਨੂੰ ਮਿਲ ਆਈਏ ਜਾ ਕੇ, ਬੜਾ ਜੀ
ਬੜਾ ਵਧੀਆ ਕੀਤਾ ਕਿ ਇਹ ਵੀ ਡੀਕਣ ਡਈ ਸੀਗੀ, ਮੁੜ ਕੇ ਇਹਨੇ ਵੀ ਜਾਣਾ ਛੁੱਟੀਆਂ ਦਾ ਕਰਕੇ ਹੁਣ।
ਆਹੋ, ਉੱਥੇ ਫਿਰ ਇਕੱਠੇ ਹੋ ਜਾਂਗੇ ਨਾ ਸਾਰੇ।
ਆਹੋ, ਤੇ ਚੱਲ ਇਹ ਵੀ ਗੱਲ ਚੰਗੀ, ਪਰ ਮੈਂ ਵੀ ਗਈ ਬੜੇ ਜੁੱਧਾਂ ਨਾਲ ਹੀ ਨਿਕਲ ਕੇ ਗਈ ਆ। ਇੱਥੇ ਤੈਨੂੰ ਪਤਾ ਵਾ ਵੀ ਕਿੰਨਾ ਕੰਮ ਧੰਦਾ ਵਾ ਘਰ ਦਾ ਗੁਰਮੀਤ, ਸਿਰ ਖੁਰਕਣ ਹੀ ਨਹੀਂ ਹੁੰਦਾ, ਚੜ੍ਹਦਾ ਦਿਨ ਹੀ ਅੱਗ ਵਰਗਾ ਨਿਕਲ ਆਉਂਦਾ ਵਾ। ਤੇ ਇਹੋ ਹੀ ਵੀ ਹੱਥੋਂ ਹੱਥੀ ਛੇ ਛੇ ਦੀ ਕੰਮ ਕਰ ਲਈਏ ਘਰ ਦਾ।
ਪਾਣੀ ਲਿਆਵਾਂ?
ਪਾਣੀ ਤੇ ਨਹੀਂ ਮੈਂ ਓਦਾਂ ਪੀਣਾ।
ਕਿਉਂ?
ਨਹੀਂ ਤੇ ਨਹੀਂ।
ਰਾਜ ਕੁਛ ਪੀਆ ਏ?
ਲੈ ਆ ਘੁੱਟ।
ਆਹੋ ਮਾਸੀ ਜੀ, ਕੰਮ ਧੰਦੇ ਵੀ ਬਥੇਰੇ ਆ। ਆ ਦੀਦੀ ਵੇਖਾਂ ਕਿੱਦਾਂ ਗਰਮੀ ਚ ਕਰ ਕਰ ਕੰਮ ਤੇ ਐ ਝੁਲਸੀ ਪਈ ਆ, ਕਿਤੇ ਰੰਗ ਨੀ ਰੂਪ ਨੀ ਕਿਤੇ ਮਾਸਾ।
ਤੇ ਹੁਣ ਹੀ ਇਹਨੂੰ ਪਤਾ ਲੱਗਾ ਪੁੱਤ ਕੱਲ ਦਾ ਹੀ ਵੀ ਇੰਨਾ ਕੰਮ ਕਰਨਾ ਪੈਂਦਾ। ਮੇਰੇ ਹੁੰਦਿਆਂ ਤੇ ਇਹ ਕਿਤੇ ਐ ਰਹਿੰਦੀ ਫੁੱਲ ਬਣ ਕੇ। ਤੇ ਚੱਲ ਅੱਛਾ, ਹੁਣ ਤੂੰ ਵੀ ਆਈ ਸੀ, ਭੈਣ ਆਈ, ਕੰਮ ਤੇ ਕਰਨਾ ਹੀ ਘਰ ਦਾ, ਕੋਈ ਗੱਲ ਨਹੀਂ। ਤੇ ਨਾਲੇ ਮੇਰੀ ਗੱਲ ਸੁਣ, ਕੁਛ ਖਾਧਾ ਪੀਤਾ ਵੀ ਆ ਕਿ ਏਦਾਂ ਹੀ ਬੈਠੀਆਂ ਗੱਲਾਂ ਹੀ ਕਰਨ ਡਈਆਂ ਵਾ?
ਨਹੀਂ ਨਹੀਂ ਮਾਸੀ ਜੀ, ਬਣਾਏ ਸੀ ਦੀਦੀ ਨੇ ਕੋਫਤੇ, ਮੈਂ ਤੇ ਰੱਜ ਕੇ ਰੋਟੀ ਖਾਧੀ ਸਗੋਂ।
ਮੈਨੂੰ ਤੇ ਰਸੋਈ 'ਚ ਕੋਈ ਰੂਆਂ ਧੂਆਂ ਲੱਗਣ ਨਹੀਂ ਡਿਆ, ਮੈਂ ਆਈ ਆ ਤੇ ਉੱਥੇ ਕੋਈ ਮੈਨੂੰ ਨਹੀਂ ਆ।
ਨਹੀਂ ਨਹੀਂ।
ਹਾਂ।
ਬੜੀ ਸੋਹਣੀ ਰੋਟੀ ਬਣਾਈ ਸੀ, ਕੋਫਤਿਆਂ ਦੀ ਸਬਜ਼ੀ ਸੀ।
ਤੇ ਕੋਫਤੇ ਪੁੱਤ, ਹਾਏ ਹਾਏ, ਕੱਦੂਆਂ ਨੂੰ ਕੌਣ ਪੁੱਛਦਾ ਈ ਓ? ਸਬਜ਼ੀ ਆ ਕਿਤੇ ਮਾੜੀ ਮੋਟੀ ਬਣਾ ਲਓ, ਤੇ ਕੱਦੂਆਂ ਦੇ ਕੋਫਤੇ ਤੇ ਰੋਜ਼ ਤੂੰ ਘਰ ਖਾਂਦੀ ਹੋਣੀ ਆ।
ਆਏ ਹਾਏ।
ਇਹ ਬੜੀ ਸੁਗਾਤ ਸੀ।
ਨਹੀਂ ਮਾਸੀ ਜੀ।
ਹਾਂ।
ਤੁਸੀਂ ਤੇ ਕੋਫਤੇ ਦਾ ਨਾਂ ਸੁਣ ਕੇ ਹੀ ਗੁੱਸੇ 'ਚ ਆ ਗਏ, ਪਨੀਰ ਦੇ ਕੋਫਤੇ ਸੀ।
ਅੱਛਾ।
ਹਾਂਜੀ, ਨਾਲ ਪੂੜੀਆਂ ਬਣਾਈਆਂ ਸੀ ਤੇ ਮੈਂ ਤੇ ਮਾਸੀ ਜੀ ਖਾਂਦੀ ਹੁੰਨੀ ਇੱਕ ਦੋ ਹੀ ਪੂੜੀਆਂ, ਹੱਦ ਤਿੰਨ ਖਾ ਲੈਂਦੀ, ਮੈਂ ਤੇ ਪੰਜ ਛੇ ਖਾਧੀਆਂ।
ਚੱਲ ਕੋਈ।
ਸੱਚੀ ਹੁਣ ਤੇ ਢਿੱਡ ਨਾ ਭਰਿਆ ਪਿਆ, ਪਰ ਮੂੰਹ ਆਂਦਾ ਪਾਣੀ ਮਿਲੀ ਜਾਵੇ, ਮਿਲੀ ਜਾਵੇ।
ਵੇਖ ਕੁੜੇ, ਮੰਮੀ ਕਿੱਡੀ ਵੱਧ ਵਾ। ਜੇ ਪਾਣੀ ਪੁੱਛਿਆ ਤੇ ਚੱਜ ਨਾਲ ਕਹਿ ਦੇ ਹਾਂ ਲੈ ਆ। ਪਹਿਲਾਂ 100 ਪਖੰਡ ਕੀਤੇ ਆ ਤੇ ਫੇਰ ਜਾ ਕੇ ਪਾਣੀ ਮੰਗਿਆ ਵਾ। ਕੁਛ ਨਾ ਕੁਛ ਪੀ ਆਈ ਹੋਣੀ ਆ, ਐਦਾਂ ਦੇ ਵੀ ਨਹੀਂ ਆਉਣ ਵਾਲੀ ਵੀ ਤੂੰ ਆਇਆ ਗਿਆ ਹੀ ਵੇਖ ਲਿਆ ਕਰ। ਆਏ ਗਏ ਦੀ ਬੰਦਾ ਲਾਜ ਰੱਖ ਲੈਂਦਾ ਵਾ ਤੇ ਬੰਦਾ ਸਿੱਧੇ ਮੂੰਹ ਕੂ ਲੈਂਦਾ ਵਾ। ਜੋ ਕੋ ਕਰਦੀ ਹੈ ਨਾ, ਉਹ ਕੋ ਅਗਲੇ ਦੇ ਸਾਹਮਣੇ ਕਰੂਗੀ ਫਿਰ।
ਪੁੱਤ, ਪਨੀਰ ਵਾਲੇ ਕੋਫਤੇ ਕੱਲੇ ਖਵਾ ਲਏ, ਹੋਰ ਕੁਛ ਨਹੀਂ?
ਨਹੀਂ ਨਹੀਂ ਮਾਸੀ ਜੀ, ਸਵੇਰੇ ਜੂਸ ਬਣਾਇਆ ਸੀ ਦੀਦੀ ਨੇ ਪਹਿਲਾਂ। ਚਾਹ ਸੀ, ਚਾਹ ਦੇ ਨਾਲ ਮਿੱਠਾ ਲਿਆਏ ਸੀ ਭਾਜੀ।
ਠੀਕ ਠੀਕ
ਤੇ ਫੇਰ ਚਾਹ ਤੋਂ ਬਾਅਦ ਚ ਘੜੀ ਕੁ ਬਾਅਦ ਚ ਉਹਨਾਂ ਨੇ ਜੂਸ ਬਣਾ ਲਿਆ ਆ। ਰੋਟੀ ਹੁਣੇ ਹੀ ਥੋੜਾ ਚਿਰ ਹੋਇਆ ਖਾਧੀ ਆ।
ਚੱਲ ਚੰਗਾ ਹੋਇਆ। ਪਰ ਮੈਂ ਤਾਂ ਆਖਾਂ ਹੈ ਕਿਤੇ ਇਦਾਂ ਹੀ ਨਾ ਬੈਠੀਆਂ ਹੋਣ।
ਹਾਂਜੀ।
ਤੇ ਕੱਲ ਦਾ ਕੁਛ ਖਵਾ ਲਿਆ ਵਾ?
ਨਹੀਂ ਨਹੀਂ ਨਹੀਂ, ਬਥੇਰਾ ਕੋ ਖਵਾ ਲਿਆ ਵਾ। ਰਾਤੀ ਵੀ ਉਹਨਾਂ ਨੇ ਸੇਵੀਆਂ ਸੂਵੀਆਂ ਬਣਾਈਆਂ ਸੀ ਤੇ ਮਿੱਠੇ 'ਚ ਦੋ ਚੀਜ਼ਾਂ ਬਣਾਤੀਆਂ, ਇੱਕ ਸੇਵੀਆਂ, ਇੱਕ ਕਾਸਟਰਡ।
ਹਾਂ। ਤੇ ਤੁਸੀਂ ਫਿਰ ਕਿਤੇ ਬਾਹਰ ਰੋਟੀ ਖਾ ਆਉਂਦੇ ਪੁੱਤ, ਕਿਹੜੇ ਤੁਰੇ ਸੀਗੇ? ਤੈਨੂੰ ਤਾਂ ਪਤਾ ਆਪਣੀ ਸੱਸ ਦੇ ਤੇਰੇ ਦਾ ਸੁਭਾਅ ਕਿਦਾਂ ਦਾ ਵਾ, ਤੇ ਮਹਾਂ ਤੂੰ ਆਈ ਹਾਂ।
ਰਾਤ ਭਾਜੀ ਨੇ ਬੜਾ ਹੀ ਜ਼ੋਰ ਲਾਇਆ ਵੀ ਚਲੋ ਸ਼ਾਮਾਂ ਨੂੰ ਰੋਟੀ ਬਾਹਰ ਖਾ ਕੇ ਆਉਨੇ ਆ।
ਆਹੋ।
ਤੇ ਮੈਂ ਮਾਸੀ ਜੀ ਆਖਿਆ ਨਹੀਂ, ਅੱਗੇ ਗਰਮੀ ਦੇ ਵਿੱਚ ਉਧਰੋਂ ਇਹ ਪੈਲੀਆਂ ਚੋਂ ਆਏ ਖਪੇ ਤਪੇ ਤੇ ਫਿਰ ਅਸੀਂ ਇੱਧਰ ਨੂੰ ਆ ਗਏ, ਤੇ ਮੈਂ ਕਿਹਾ ਨਹੀਂ ਜਾਣਾ ਹੁਣ, ਤੁਸੀਂ ਵੀ ਕੰਮ ਧੰਦਾ ਡੇ ਜੇ ਕਰਨ, ਪੈਲੀਆਂ 'ਚ ਖੱਪਣ ਡੇ, ਤੇ ਹੁਣ ਆਪਾਂ ਰੈਸਟੋਰੈਂਟ ਤੇ ਤੁਰ ਪਈਏ।
ਤੇ ਪੁੱਤ ਖਾ ਆਉਂਦੇ ਤੇ ਚੰਗਾ ਸੀ, ਨਾਲੇ ਵੇਖ ਬਲਜੀਤ ਦੀ ਮੱਤ ਵੱਜੀ ਕੰਮ ਦੇ ਵਿੱਚ, ਚੱਲ ਨਾਲੇ ਇਹ ਵੀ ਖਾ ਖੂ ਆਉਂਦੀ।
ਨਹੀਂ ਨਹੀਂ ਮਾਸੀ ਜੀ, ਮੈਂ ਨਹੀਂ ਜਾਣ ਦਿੱਤਾ, ਐਵੇਂ ਤੁਹਾਨੂੰ ਆਖਾਂ।
ਤੇ ਕੋਈ ਨਹੀਂ, ਫਿਰ ਅੱਗੇ ਰਾਤੀ ਨਹੀਂ ਨਾ ਗਏ, ਅੱਜ ਜਾਵਾਂਗੇ।
ਤੇ ਘਰ ਕਿਹੜਾ ਕਮੀ ਰਹਿ ਗਈ ਆ? ਤੁਸੀਂ ਫਿਕਰ ਨਾ ਕਰੋ, ਘਰ ਵੀ ਰੈਸਟੋਰੈਂਟ ਵਰਗੀਆਂ ਹੀ ਰੋਟੀਆਂ ਸਬਜ਼ੀਆਂ ਦੀਦੀ ਨੇ ਬਣਾਈਆਂ ਸੀ, ਤੁਹਾਨੂੰ ਪਤਾ ਬਣਾ।
ਪਕੌੜੇ ਪਕਾੜੇ ਬਣਾਏ ਕਿ ਮੈਨੂੰ ਦੱਸ, ਨਹੀਂ ਤੇ ਮੈਂ ਹੁਣ ਨੂੰ ਆਰਡਰ ਕਰਾਂ ਬਣਾਵੇ।
ਹਾਏ ਮਾਸੀ ਜੀ, ਪਕੌੜੇ ਪਿੱਛੇ ਰਹਿ ਗਏ ਆ। ਜੂਸ ਉਹਨਾਂ ਨੇ ਪਿਆਲ ਤੇ, ਮਿੱਠੇ ਉਹਨਾਂ ਖਵਾਲ ਤੇ, ਪੂੜੀਆਂ ਉਹਨਾਂ ਬਣਾ ਲਈਆਂ। ਤਲਿਆ ਤੇ ਇੰਨਾ ਖਾਧਾ ਨੀ ਜਾਂਦਾ ਜਿੰਨਾ ਦੀਦੀ ਨੇ ਖਵਾਲ ਚੜਿਆ ਵਾ।
ਅੱਜ ਹੁਣ ਰਹੋ ਫਿਰ, ਅੱਜ ਜਾਂਦੇ ਰੈਸਟੋਰੈਂਟ 'ਚ।
ਨਹੀਂ ਮਾਸੀ ਜੀ, ਨਿਆਣੇ ਤੇ ਅੱਗੇ ਗਏ ਆ ਨਾਨਕੇ। ਮੁੰਡਾ ਆਂਦਾ ਸੀ ਵੀ ਮੈਂ ਜਾਣਾ ਹੀ ਜਾਣਾ, ਮੇਰੀਆਂ ਤੇ ਬੁੱਕਾਂ ਬੱਕਾਂ ਨਾਲ ਹੀ ਪਾ ਦੋ, ਮੈਂ ਉੱਥੇ ਵਰਕ ਕਰ ਲੂੰਗਾ।
ਤੇ ਪੁੱਤ ਮੇਰੇ ਵਾਸਤੇ ਤਾਂ ਤੁਸੀਂ ਵੀ ਨਿਆਣੇ ਹੀ ਆ। ਮੈਂ ਤਾਂ ਅੱਗੇ ਬਾਹਰ ਮਣੀ ਨੂੰ ਕਹਿੰਦੀ ਆਈ ਆ, ਮੈਂ ਕਿਹਾ ਮੇਰੇ ਹੁੰਦਿਆਂ ਹੁੰਦਿਆਂ ਆਉਣ ਤੇ ਮੈਂ ਨਿਆਣਿਆਂ ਨੂੰ ਘੁਮਾ ਫਿਰਾ ਕੇ ਲਿਆਉਂਗੀ।
ਹਾਂਜੀ।
ਤੁਸੀਂ ਨਿਆਣੇ ਹੀ ਆ ਮੇਰੇ ਵਾਸਤੇ। ਚਲੋ ਅੱਜ ਚੱਲੀਏ ਘੁੰਮਣ ਫਿਰਨ ਵਾਸਤੇ।
ਨਹੀਂ ਨਹੀਂ ਮਾਸੀ ਜੀ, ਹੁਣ ਕਿੱਥੇ ਟਾਈਮ ਆ, ਤੁਹਾਨੂੰ ਪਤਾ ਮੰਮੀ ਨੇ ਵੀ ਗੁੱਸੇ ਹੋਣਾ ਵਾ, ਉਹਨਾਂ ਨੇ ਆਖਣਾ ਤੁਸੀਂ ਤੇ ਸ਼ਾਮਾਂ ਵਾਸਤੇ ਗਏ ਸੀ ਤੇ ਰਾਤ ਰਹਿ।
ਬਾਬਾ ਤੇਰੀ ਸੱਸ ਦਾ ਸੁਭਾਅ ਹੀ ਇਦਾਂ ਦਾ ਵਾ, ਪਤਾ ਨਹੀਂ ਤੂੰ ਕਿੱਦਾਂ ਉਹਦੇ ਨਾਲ ਕੱਟਣ ਡਈ ਆ। ਤੇ ਓਦਾਂ ਮੇਰੀ ਗੱਲ ਦਾ ਪੁੱਤ ਗੁੱਸਾ ਨਾ ਕਰੀਂ। ਚਲੋ ਤੁਸੀਂ ਭੈਣਾਂ ਭੈਣਾਂ ਨੇ ਵੀ ਗੱਲਾਂ ਕੀਤੀਆਂ ਹੋਣਗੀਆਂ, ਪਰ ਮੈਂ ਵੀ ਤੇਰੇ ਨਾਲ ਗੱਲ ਕਰਦੀ ਆ।
ਨਹੀਂ ਮਾਸੀ ਜੀ, ਕੋਈ ਉਹੋ ਜਿਹੀ ਗੱਲ ਨਹੀਂ ਕੀਤੀ, ਦੁੱਖ ਸੁੱਖ ਹੀ ਸੀ।
ਹਾਂ ਨਹੀਂ, ਮੈਂ ਤੇਰੇ ਨਾਲ ਲੱਗੀ ਗੱਲ ਕਰਨ, ਆਪਣੀ ਭੈਣ ਨੂੰ ਥੋੜਾ ਜਿਹਾ ਸਮਝਾ ਕੇ ਜਾਵੀਂ।
ਹਾਂਜੀ। ਕਿਉਂ ਮਾਸੀ ਜੀ?
ਕੰਮ ਬੜਾ ਲੈਂਦੀ ਮੇਰੇ ਕੋਲ, ਮੇਰੇ ਤੇ ਕਿਤੇ ਮੱਤ ਹੀ ਮਾਰ ਦਿੱਤੀ ਇਹਨੇ। ਮੈਂ ਤੇ ਏਦਾਂ ਹੀ ਨਿਕਲ ਗਈ ਵਾਂਢੇ ਦਾ ਪੱਜ ਲਾ ਕੇ, ਚੱਲ ਮੈਂ ਕਿਹਾ ਇੱਕ ਰਾਤ ਕਿਤੇ ਮੈਂ ਵੀ ਸੁੱਖ ਦਾ ਸਾਹ ਲੈ ਆਉਂਗੀ।
ਨਹੀਂ ਮਾਸੀ ਜੀ, ਉਹ ਤਾਂ ਮੈਨੂੰ ਦੀਦੀ ਦੇ ਹਾਲਾਤਾਂ ਤੋਂ ਤੇ ਨਹੀਂ ਲੱਗਦਾ ਵੀ ਉਹ ਕੰਮ ਨਹੀਂ ਕਰਦੀ। ਜਦੋਂ ਮੈਂ ਆਈ ਸੀ ਉਦੋਂ ਵੀ ਵਿਚਾਰੀ ਦੇ ਭੈੜੇ ਜਿਹੇ ਕੱਪੜੇ ਪਾਏ ਸੀ ਤੇ ਲੰਮੇ ਪਈ ਸੀ, ਆਂਦੀ ਮੈਂ ਹੁਣੇ ਹੀ ਥੱਕ ਹਾਰ ਕੇ ਡਿੱਗੀ ਮੰਜੇ ਤੇ।
ਤੇ ਪੁੱਤ ਉਹ ਮੈਂ ਘਰ ਹੈ ਨਹੀਂ ਤੇ ਫੇਰ ਤਾਂ ਉਹਨੇ ਕਰਨਾ ਹੀ ਕਰਨਾ ਸੀ। ਤੇ ਕੱਪੜੇ ਹੁਣ ਉਹਨੂੰ ਮੈਂ ਥੋੜੀ ਨਵਾ ਕੇ ਪਾ ਕੇ ਜਾਣੇ, ਉਹ ਤਾਂ ਉਹਨੇ ਆਪੇ ਹੀ ਨਹਾ ਧੋ ਕੇ ਪਾਉਣੇ ਸੀ। ਤੇ ਹੁਣ ਜਦੋਂ ਕੱਲੀ ਜਾਣੀ ਘਰ ਤੇ ਕੱਲੀ ਨੇ ਕੰਮ ਕਰਨਾ ਵਾ।
ਚਲੋ ਕੋਈ ਨਹੀਂ ਮਾਸੀ ਜੀ, ਉਹਨਾਂ ਦਾ ਘਰ ਆ, ਉਹ ਸਮਝਦਾਰ ਨੇ। ਜੇ ਉਹ ਨਹੀਂ ਕੰਮ ਕਰਦੇ ਤੇ ਉਹਨਾਂ ਨੇ ਰੋਟੀ ਪਾਣੀ ਸਾਨੂੰ ਬਣਾ ਕੇ ਖਵਾਇਆ ਹੀ ਆ, ਤੇ ਆਪਾਂ ਲੇਟ ਹੋਣ ਡਏ, ਚੰਗਾ ਚਲੋ ਚੱਲੀਏ।
ਨਹੀਂ ਨਹੀਂ, ਕੋਈ ਨਹੀਂ, ਹੁਣ ਚਾਹ ਨਹੀਂ ਪੀਣੀ?
ਚਾਹ ਮਾਸੀ ਜੀ ਕੋਈ ਗੱਲ ਨਹੀਂ, ਮੈਂ ਤੇ ਆਖਣ ਡਈ ਤੁਹਾਨੂੰ ਵੇਥੀ ਨਹੀਂ ਹੈਗੀ, ਆਜੋ ਦੀਦੀ ਨੂੰ ਮਿਲ ਲਈਏ ਤੇ ਚੱਲੀਏ ਆਪਾਂ।
ਕਾਹਲੇ ਪੈ ਗਏ ਤੇ ਅਸੀਂ ਤੇ ਤੁਹਾਡੇ ਕਰਕੇ ਤੇ ਅਸੀਂ ਭੱਜੇ ਆਏ ਆ। ਮੈਨੂੰ ਤੇ ਕਿਤੇ ਉੱਥੋਂ ਆਉਣ ਨਹੀਂ ਦਿੰਦੇ, ਨਹੀਂ ਤੇ ਮੈਂ ਉੱਥੇ ਅੱਜ ਰਾਤ ਫੇਰ ਰਹਿ ਪੈਣਾ ਸੀ ਤੇਰੇ ਮਾਸੜ ਨਾਲ ਲੜ ਲੁੜ ਕੇ ਪੁੱਤ।
ਤੇ ਚੱਲ ਤੁਸੀਂ ਦੱਸ ਦਿੰਦੇ, ਮਸਾਂ ਤੇ ਤੁਸੀਂ ਕੰਮਾਂ ਕਾਰਾਂ ਚੋਂ ਘਰੋਂ ਨਿਕਲੇ ਸੀ। ਤੇ ਦੱਸ ਕੋਈ ਨਹੀਂ, ਆਪਾਂ ਫੇਰ ਆ ਜਾਂਦੇ ਫਿਰ।
ਨਹੀਂ ਪੁੱਤ। ਫੇਰ ਰਘਬੀਰ ਨੇ ਫੋਨ ਜੋ ਕੀਤਾ ਤੇ ਸਾਨੂੰ ਹੋ ਗਿਆ ਵੀ ਪ੍ਰਾਹੁਣਿਆਂ ਨੇ ਆਖਣਾ ਇਹ ਜਾਣ ਕੇ ਨਹੀਂ ਖਰਿਆ ਮਾਸੀ ਆਉਣ ਡਈ।
ਚੱਲ ਕੋਈ ਨਹੀਂ, ਓਦਾਂ ਤਾਂ ਤੁਸੀਂ ਚੰਗਾ ਕੀਤਾ।
ਹਾਂ।
ਆ ਜਾਓ, ਮੈਂ ਮਾਸੜ ਜੀ ਨੂੰ ਵੀ ਮਿਲ ਲਾਂ।
ਚਲੋ।
ਕੋਈ ਬੰਦਾ ਹੀ ਵੇਖਣਾ ਸੀ, ਆ ਜਿਹੜਾ ਮਿੱਟੀ ਦੇ ਢੇਰ ਲੱਗੇ ਆ ਤੇ ਲੋਕ ਖਿਲਾਰੀ ਜਾਂਦੀ। ਪ੍ਰਾਹੁਣੇ ਕੀ ਆਂਦੇ ਹੋਣਗੇ ਕਿ ਇਹਨਾਂ ਕੋਲ ਮਿੱਟੀ ਨਹੀਂ ਖਿਲਾਰੀ ਗਈ, ਇੰਨੇ ਚਿੱਲੇ ਬੰਦੇ ਆ ਇਹ।
ਡੈਡੀ, ਕੋਈ ਗੱਲ ਨਹੀਂ, ਖਿਲਾਰ ਲੈਂਦੇ ਆ, ਕੰਮ ਧੰਦੇ ਦੇਣਾ, ਬੰਦਾ ਲੱਭਦਾ ਨਹੀਂ ਕੋਈ ਵੀ ਦਿਹਾੜੀ ਵਾਲਾ।
ਤੇ ਮੈਂ ਚੱਲ ਖਿਲਾਰੀ ਖਲੂਰੀ ਜਾਂਦੀ, ਜੇ ਮੁੜ ਕੇ ਮੀਂਹ ਮਾਂਹ ਪੈਣ ਡਿਆ ਪਿਆ ਤੇ ਚਿੱਕੜ ਹੋ ਜਾਣਾ ਇੱਥੇ।
ਉਹ ਆਇਆ ਸੀ ਮਿਸਤਰੀ ਵੀ, ਆਂਹਦਾ ਇਹ 5-4 ਦਿਨ ਲੱਗਣੇ, ਫਿਰ ਮੈਂ ਲਾ ਜੂੰਗਾ ਇੱਟਾਂ ਆਣ ਕੇ।
ਅੱਛਾ।
ਆਹੋ, ਉਹ ਵੀ ਕਹਿ ਗਿਆ ਵੀ ਖਿਲਾਰ ਦਿਓ ਮਿੱਟੀ, ਮੈਂ ਖਿਲਾਰ
ਮੇਰਾ ਮਨ ਇਹ ਵੀ ਚੱਲ ਇਹ ਕੰਮ ਹੋ ਜਾਂਦਾ ਤੇ ਹੁਣ ਤੁਹਾਨੂੰ ਵੀ ਘਲਾਈਏ ਵਾਂਢੇ ਵੂੰਢੇ ਵੀ ਤੁਸੀਂ ਇੱਕ ਤੁਰ ਫਿਰ ਆਓ, ਘੁੰਮ ਫਿਰ ਆਓ।
ਉਹ ਡੈਡੀ, ਅਸੀਂ ਨਹੀਂ ਜਾਣਾ, ਇਹੋ ਜਿਹੀ ਗਰਮੀ ਸਾਡਾ ਨਹੀਂ ਜੀ ਕਰਦਾ ਕਿਤੇ ਜਾਣ ਨੂੰ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਅਸੀਂ ਆ ਪੁੱਤ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਆ, ਬਹਿ ਜਾ ਪੁੱਤ।
ਬਸ ਬੈਠੇ। ਖਿਲਾਰੀ ਜਾਊਗੀ ਮਿੱਟੀ, ਸਾਨੂੰ ਦੱਸ ਦਿੰਦੇ, ਅਸੀਂ ਖਿਲਾਰ ਦਿੰਦੇ।
ਨਹੀਂ ਨਹੀਂ, ਲੈ ਪ੍ਰਾਹੁਣੇ ਆਏ ਘੁੰਮਣ ਫਿਰਨ ਵਾਸਤੇ ਆ ਕਿ ਮਿੱਟੀਆਂ ਖਿਲਾਰਨ ਆਏ ਸਾਡੀਆਂ?
ਪੁੱਤ।
ਨਾਲੇ ਭਾਈਆ ਤੁਸੀਂ ਦੱਸੋ।
ਤੁਸੀਂ ਥੋੜਾ ਏਦਾਂ ਦਾ ਕੰਮ ਕਰਨਾ ਵਾ।
ਪਹਿਲਾਂ ਉਹਨੂੰ ਖਿਲਾਰੋ ਤੇ ਇੱਟਾਂ ਫੇਰ ਹੀ ਲੱਗਣਗੀਆਂ।
ਓਏ ਉਹੀ ਆਂਦਾ ਹੈ ਕਿ ਇੱਟਾਂ ਲਾਉਣੇ ਤੇ ਇਹਨੂੰ ਖਿਲਾਰ ਖਲੂਰ ਦਓ ਤੇ ਬਹਿ ਜੂਗੀ ਮਿੱਟੀ ਮਾੜੀ ਮੋਟੀ।
ਮੀਂਹ ਵੀ ਪਵੇ ਫੇਰ ਹੀ ਬਹੂਗੀ ਤਾਂ।
ਹੋਰ ਪੁੱਤ ਤੂੰ ਠੀਕ ਠਾਕ ਵਾ?
ਆਹ ਤੇ ਹੈ ਹੀ
ਹਾਂਜੀ, ਬਸ ਮਾਸੜ ਜੀ ਵਧੀਆ, ਠੀਕ।
ਤੇ ਨਿਆਣੇ ਨਹੀਂ ਨਾਲ ਲਿਆਏ ਤੁਸੀਂ?
ਨਿਆਣੇ ਨਾਨਕੇ ਚਲ ਗਏ ਜੇ।
ਅੱਛਾ, ਨਿਆਣੇ ਨੂੰ ਇਹ ਬੜਾ ਹੁੰਦਾ ਵਾ ਕਿ ਉੱਥੇ ਜਾਣਾ ਉੱਥੇ, ਤੇ ਨਾਲ ਹੀ ਆ ਜਾਂਦੇ ਚੱਲ।
ਹਾਂਜੀ। ਹਾਂਜੀ, ਉਹ ਨਾਨਕੇ ਚਲ ਗਏ ਆ।
ਚੱਲ ਵਧੀਆ ਹੋ ਗਿਆ।
ਮੈਂ ਕਿਹਾ ਚੱਲ ਆਪਾਂ ਵੀ ਸਾਰੀਆਂ ਜਣੀਆਂ ਇਕੱਠੀਆਂ ਹੋਵਾਂਗੇ, ਜਰਾ ਕੁ ਨਿਆਣੇ ਰਹਿ ਲੈਣ ਪਹਿਲਾਂ, ਸਾਡੇ ਤੋਂ ਤੇ ਇੰਨੀ ਦੇਰ ਰਿਹਾ ਨਹੀਂ ਜਾਣਾ।
ਨਾਲੇ ਮੇਰੀ ਗੱਲ ਸੁਣ, ਮਿੱਟੀ ਤੁਸੀਂ ਕਿਉਂ ਖਿਲਾਰਨੀ ਆ ਪੁੱਤ? ਹੁਣ ਜਦੋਂ ਤੁਸੀਂ ਦੂਜੀ ਵਾਰ ਨੂੰ ਮਿਲਣ ਆਉਣਾ ਨਾ, ਉਦੋਂ ਨੂੰ ਮਿੱਟੀ ਮੁੱਟੀ ਤੇ ਐ ਇੱਟਾਂ ਸਭ ਕੁਝ ਵਧੀਆ ਹੋ ਜਾਣਾ ਵਾ।
ਨਾਲੇ ਮੇਰੀ ਮਾਸੀ ਕੰਮ ਹੀ ਬੜਾ ਕਰਦੀ ਆ, ਆ ਥੋੜੀ ਥੋੜੀ ਤੇ ਮਾਸੀ ਨੇ ਫੱਟੀ ਡਾਹ ਕੇ ਖਿਲਾਰ ਛੱਡਣੀ ਆ।
ਤੇ ਹੋਰ ਪੁੱਤ, ਮੈਂ ਤੇ ਕੱਲ ਦੀ ਗਈ ਕਰਕੇ ਕਿਤੇ ਮੇਰੇ ਕਿੰਨੇ ਕੰਮ ਪਛੜ ਗਏ ਆ, ਨਹੀਂ ਤੇ ਮੈਂ ਆਪ ਭਾਵੇਂ ਥੋੜਾ ਕਰਦੀ, ਉਹਨਾਂ ਨੂੰ ਕਹਿ ਕੂ ਕੇ ਸਾਰਾ ਪੱਧਰ ਕਰਾ ਦੇਣਾ ਸੀਗਾ।
ਲੈ ਹਾਂ ਭਾਈਆ।
ਹੋਰ।
ਮਜ਼ਦੂਰ ਕੀ ਕਰਨ ਨੂੰ ਆਖਣੇ ਆ?
ਕੰਮ ਆਪਣੇ ਘਰ ਦਾ ਤੇ ਸੋਭਾ ਜੱਗ ਦੀ।
ਜੱਗ ਦੀ।
ਕੋਈ ਨਹੀਂ, ਅੱਜ ਹੀ ਸ਼ਾਮ ਨੂੰ ਖਿਲਾਰਦੇ ਮੰਮੀ ਨੂੰ ਦੋਨੇ ਮੰਮੀ।
ਬਲਜੀਤ, ਬਣਾ ਚਾਹ, ਕੀ ਕਰਨ ਡਈ ਆ?
ਹਾਂ, ਬਹਿ ਜਾ, ਬਹਿ ਜਾ।
ਅਸੀਂ ਚਾਹ ਨਹੀਂ ਪੀਣੀ, ਬਸ ਹੁਣ ਚੱਲੀਏ।
ਦੀਦੀ ਚਾਹ ਨਾ
ਲੈ, ਲੈ, ਤੁਸੀਂ ਜਿਹੜੇ ਆਣ ਕੇ ਖਲੋਤੇ ਹੀ ਆ ਕਰਦੇ, ਤੁਸੀਂ ਤੁਰ ਵੀ ਪਏ ਆ।
ਉਹ ਨਹੀਂ ਨਹੀਂ, ਹੁਣ ਤੁਸੀਂ ਨਾ ਸਾਨੂੰ ਦੋ ਛੁੱਟੀਆਂ ਕੱਲ੍ਹ ਦੇ ਅਸੀਂ ਆਏ ਆ। ਆਏ ਅਸੀਂ 2 ਘੰਟਿਆਂ ਵਾਸਤੇ ਤੇ ਮੁੜ ਕੇ ਲੰਘਦਾ ਲੰਘਦਾ ਟਾਈਮ ਰਾਤ ਵੀ ਲੰਘ ਗਈ ਤੇ ਹੁਣ ਸਵੇਰ ਦੇ।
ਚੱਲ ਤੁਸੀਂ ਕਿਹੜੀਆਂ ਪੁੱਤ ਧਾਰਾਂ ਕੱਢਣੀਆਂ ਉੱਥੇ।
ਦੀਦੀ, ਆ ਚਾਹ ਨਾ ਧਰੀਂ, ਅਸੀਂ ਨਹੀਂ ਉਹ ਪੀਣੀ।
ਮੈਂ ਤਾਂ ਹੁਣ ਧਰਤੀ ਆ, ਮਿੱਠਾ ਪੱਤੀ ਵੀ ਪਾਤਾ ਵਾ।
ਨਾ ਨਾ, ਅਸੀਂ ਚਾਹ ਨਹੀਂ ਪੀਣੀ। ਆ ਭੈਣਾ, ਆ ਸੱਸ ਤੇਰੀ ਕੋ ਰੱਬ ਫਨਾ ਹੀ ਓ।
ਵੇਖੀਂ ਕਿਤੇ ਹੁਣੇ ਹੀ ਕਲੇ ਨਾ ਪਾ ਲਈਂ ਗੱਲ ਕਰਕੇ। ਮੈਨੂੰ ਅੰਦਰ ਆਂਦੀ ਆ, ਆਪਣੀ ਭੈਣ ਨੂੰ ਸਮਝਾਈਂ, ਸਾਰਾ ਕੰਮ ਮੈਂ ਕਰਦੀ ਆ, ਬਲਜੀਤ ਹੱਥ ਨਹੀਂ ਲਾਉਂਦੀ। ਆ ਮਿੱਟੀ ਤੋਂ ਗੱਲ ਛਿੜ ਗਈ, ਫਿਰ ਮੈਂ ਮੂੰਹ ਭੰਨ ਹੀ ਦਿੱਤਾ ਥੋੜਾ ਜਿਹਾ। ਮੈਂ ਕਿਹਾ, ਮਾਸੀ ਸਾਨੂੰ ਕੀ ਪਤਾ ਸੀ ਫੱਟੀ ਧਰ ਕੇ ਤੂੰ ਤੇ ਸਾਰੀ ਖਿਲਾਰ ਛੱਡਣੀ ਸੀ, ਤੂੰ ਤੇ ਕੰਮ ਹੀ ਬੜਾ ਕਰਦੀ।
ਗੱਲ ਜਿਹੜੀ ਆ ਨਾ, ਫੇਰ ਕਿਤੇ ਚੁਗਲੀ ਹੋ ਜਾਂਦੀ ਆ।
ਚੁਗਲੀ ਹੋ ਜਾਂਦੀ ਆ।
ਕੰਮ ਕੋਈ ਨਹੀਂ ਕਰਦੀ, ਸਾਰੀ ਦਿਹਾੜੀ ਪਖੰਡ ਹੀ, ਕਦੀ ਢਿੱਡ ਦੁਖ ਗਿਆ ਤੇ ਕਦੀ ਸਿਰ ਦੁਖ ਗਿਆ, ਤੇ ਹੁਣ ਵੇਖ ਲਾ ਗੱਲਾਂ ਦੇ ਪਹਾੜ ਬਣਾਉਂਦੀ
ਨਹੀਂ, ਮੈਨੂੰ ਵੀ ਪਤਾ ਵਾ, ਐਡੀ ਐਡੀ ਨਹੁੰ ਪਾਲਸ਼ ਲਾਈ ਹੱਥਾਂ ਤੇ, ਇਹ ਕੰਮ ਕਰਨ ਵਾਲੀ ਲੱਭਦੀ ਭਲਾ ਮੈਨੂੰ ਬਿੱਲੀ ਜੀ 24 ਘੰਟੇ ਚੌਂਕੇ ਵੱਲ ਨੂੰ ਧਿਆਨ ਰੱਖਦੀ।
ਨੀ ਛੱਡ ਖਹਿੜਾ, ਇੱਥੇ ਤੇ ਇਹੋ ਹਾਲ ਰਹਿਣਾ, ਡਰਾਮੇ ਕਰਦੀ ਆ, ਗੱਲਾਂ ਦੇ ਕੜਾਹ ਬਣਾਉਂਦੀ ਰਹਿੰਦੀ ਆ।
ਚੱਲ।
ਤੂੰ ਐਵੇਂ ਬੁਰੀ ਬਣ ਡਈ।
ਆ ਜਾ ਗੁਰਮੀਤ, ਤੂੰ ਗਰਮੀ 'ਚ ਪੁੱਤ ਇੱਥੇ ਖਲੋਤੀ ਆ।
ਨਹੀਂ।
ਆ ਜਾਓ ਉੱਥੇ ਪੱਖੇ ਥੱਲੇ ਬਲਜੀਤ।
ਨਹੀਂ ਮਾਸੀ ਜੀ, ਚੱਲੀਏ ਹੁਣ, ਬਹੁਤ ਟਾਈਮ ਹੋ ਗਿਆ।
ਚਾਹ ਧਰੀ ਆ, ਹੁਣ ਪੀ ਕੇ ਜਾਇਓ।
ਨਹੀਂ ਨਹੀਂ ਮਾਸੀ ਜੀ, ਚਾਹ ਨਹੀਂ ਪੀਣੀ। ਚੰਗਾ ਦੀਦੀ।
ਚੰਗਾ।
ਪੀਓ ਤੁਸੀਂ ਚਾਹ।
ਤੂੰ ਆਈ ਤੇ ਮੈਨੂੰ ਬੜਾ ਚੰਗਾ ਲੱਗਾ ਸੱਚੀ।
ਹਾਂ ਬਸ ਦੀਦੀ, ਆਪਣਾ ਖਿਆਲ ਰੱਖੀਂ।
ਗਰਮੀ ਜਿੰਨੀ ਮਰਜ਼ੀ ਹੋਵੇ, ਭੈਣ ਭਰਾ ਨੂੰ ਮਿਲ ਕੇ ਠੰਡ ਪੈ ਜਾਂਦੀ।
ਉਹ ਤੇ ਗੱਲ ਹੈ ਹੀ ਆ ਕਿ ਖੂਨ ਦੇ ਰਿਸ਼ਤੇ ਆ, ਕਿਤੇ ਲੱਭਦੇ ਆ।
ਹੋਰ ਕੀ। ਚੰਗਾ ਮਾਸੀ ਜੀ।
ਚੰਗਾ ਪੁੱਤ, ਚੰਗਾ।